ਸੁਜਾਨਪੁਰ ਤੋਂ ਜਗਿਆਲ ਜਾਣ ਵਾਲੀ ਸੜਕ ਦੀ ਹਾਲਤ ਖਸਤਾ ਹੋਣ ਕਾਰਨ ਲੋਕਾਂ ਨੇ ਜਤਾਇਆ ਰੋਸ। ਜਦ ਇਸ ਸਬੰਧੀ ਲੋਕਾਂ ਨਾਲ ਗੱਲਬਾਤ ਕੀਤੀ ਗਈ ਤੇ ਲੋਕਾਂ ਨੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਇੱਥੋਂ ਦੀ ਥੋੜੀ ਦੂਰ ਹੀ ਵਿਧਾਇਕ ਦਾ ਘਰ ਹੈ, ਲੇਕਿਨ ਉਹ ਵੀ ਇਸ ਤਰ ਕੋਈ ਵੀ ਧਿਆਨ ਨਹੀਂ ਦਿੰਦਾ। ਦੂਜੇ ਪਾਸੇ ਗੱਲ ਕੀਤੀ ਹਾਹਾ ਤੇ ਪਿਛਲੇ ਬਰਸਿਆਂ ਤੋਂ ਵੀ ਦੋ ਵਾਰੀ ਭਾਜਪਾ ਦੇ ਵਿਧਾਇਕ ਰਹਿ ਚੁੱਕੇ ਨੇ ਵੀ ਧਿਆਨ ਨਹੀਂ ਦਿੱਤਾ, ਜਿਹਦੇ ਚੱਲਦੇ ਆਉਣ ਵਾਲੇ ਲੋਕਾਂ ਨੂੰ ਵਾਰੀ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਹੀ ਜਨਤਾ ਦਾ ਇਹ ਵੀ ਕਹਿਣਾ ਸੀ ਕਿ ਪਿਛਲੇ ਲੰਬੇ ਸਮੇਂ ਤੋਂ ਸਾਡੀ ਜਿੰਨੀ ਉਮਰ ਹੋ ਚੁੱਕੀ ਆ, ਉਸ ਤੋਂ ਪਹਿਲਾਂ ਦੀ ਹੀ ਇਹ ਸੜਕ ਟੁੱਟੀ ਹੋਈ ਹੈ, ਇਸ ਤਰਫ ਕੋਈ ਵੀ ਧਿਆਨ ਨਹੀਂ ਦਿੰਦਾ, ਜਿਹਦੇ ਵਿੱਚ ਆਨ ਪਿੰਡਾਂ ਨੂੰ ਇਹ ਰਸਤਾ ਜੋੜਦਾ ਹੈ। ਉਹਨਾਂ ਨੇ ਕਿਹਾ ਕਿ ਸਮੇਂ-ਸਮੇਂ ਸਿਰ ਰਾਜਨੀਤਿਕ ਲੋਕਾਂ ਵੱਲੋਂ ਉਹ ਸਾਡੇ ਕੋਲ ਵੋਟ ਮੰਗ ਕਰ ਸਾਨੂੰ ਯਕੀਨ ਦਿਵਾਇਆ ਜਾਂਦਾ ਕਿ ਤੁਹਾਡੀ ਸੜਕ ਦਾ ਹੱਲ ਕਰਵਾਇਆ ਜਾਏਗਾ, ਲੇਕਿਨ ਸੜਕ ਦਾ ਹੱਲ ਤਾਂ ਹਾਲੇ ਤੱਕ ਕੋਈ ਵੀ ਰਾਜਨੀਤਿਕ ਲੀਡਰ ਨਾ ਕਰਵਾਉਣ 'ਚ ਸਫਲ ਹੋਇਆ ਹੈ। ਲੋਕਾਂ ਨੇ ਹੁਣ ਸੋਹ ਪਾਈ ਹਾਹਾ ਕਿ ਅਗਲੀ ਵਾਰੀ ਵੋਟਾਂ ਵਿੱਚ ਅਸੀਂ ਕੋਈ ਵੀ ਆਪਣਾ ਯੋਗਦਾਨ ਨਹੀਂ ਕਰਾਂਗੇ ਜਦੋਂ ਤੱਕ ਸਾਡੀ ਸੜਕ ਨਹੀਂ ਬਣਦੀ।
ਕੀ ਨਾਮ ਆ ਆਪਣਾ?
ਮੇਰਾ ਨਾਮ ਕ੍ਰਿਸ ਸੁਮਰੀਆ।
ਤੁਸੀਂ ਕਿਹੜੇ ਸਕੂਲ ਪੜ੍ਹਦੇ ਹੋ?
ਅਸੀਂ ਮਹਾਰਾਣਾ ਤੋਂ ਪੜ੍ਹਦੇ ਹਾਂ।
ਤੇ ਸੜਕ ਦੇ ਹਾਲਾਤ?
ਸੜਕ ਦੇ ਹਾਲਾਤ ਦੇਖੋ ਜੀ, ਬੜੇ ਖਰਾਬ ਨੇ। ਜਦੋਂ ਮੀਂਹ ਪੈਂਦਾ, ਜਦੋਂ ਅਸੀਂ ਜਾਂਦੇ ਹਾਂ, ਬੜੀ ਵਰ- ਵਰਦੀਆਂ ਵੀ ਖਰਾਬ ਹੁੰਦੀਆਂ, ਯੂਨੀਫਾਰਮ ਸਕੂਲ ਦੇ ਹੋ ਜਾਂਦੀ ਖਰਾਬ, ਚੰਗਾ ਨਹੀਂ ਲੱਗਦਾ ਹਨਾ। ਤੇ ਬਾਕੀ ਕਈ ਵਾਰ ਅਹ, ਥੱਲੇ ਵੀ ਪੈ ਜਾਂਦਾ, ਐਕਸੀਡੈਂਟ ਹੋ ਐਕਸੀਡੈਂਟ ਹੋਣ ਦੇ ਵੀ ਕਾਫੀ ਖਤਰੇ ਆ ਇੱਥੇ। ਤੇ ਅਹ, ਬਾਕੀ ਅਹ, ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਇਹਦੀ ਕਾਰਵਾਈ ਕੀਤੀ ਜਾਵੇ।
ਤੇ ਕਿੰਨੀ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ?
ਦਿੱਕਤਾਂ ਤਾਂ ਬਹੁਤ ਹੁੰਦੀਆਂ, ਕਈ ਵਾਰ ਯੂਨੀਫਾਰਮ ਖਰਾਬ ਹੋ ਜਾਂਦੀ ਹੈ, ਕਈ ਵਾਰ ਥੱਲੇ ਪੈਂਦੇ ਸ਼ੂਜ਼ ਖਰਾਬ ਹੋ ਜਾਂਦੇ ਆ, ਮੋਟਰਸਾਈਕਲ ਕਈ ਵਾਰ ਖਰਾਬ ਹੋ ਜਾਂਦੇ ਆ, ਇੰਜਣ ਮਸ਼ੀਨਰੀ ਹੈ ਖਰਾਬ ਤਾਂ ਹੋ ਹੀ ਜਾਂਦੀ ਹੈ ਪਾਣੀ ਪੂਣੀ ਪੈ ਕੇ।
ਕੀ ਮੰਗ ਕਰਦੇ?
ਮੰਗ ਤਾਂ ਇਹੀ ਕਹਿੰਦੇ ਆ ਕਿ ਸਰਕਾਰ ਤੋਂ ਵੀ ਰੋਡ ਬਣ ਜੇ ਚੰਗੀ ਤਰ੍ਹਾਂ, ਵਧੀਆ ਨਾਲ ਬਣ ਜੇ, ਵਧੀਆ ਤਰੀਕੇ ਨਾਲ ਬਣ ਜੇ।
ਮੇਰਾ ਨਾਮ ਪੱਲਵ ਸੋਨੀ ਹੈ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ ਸੁਜਾਨਪੁਰ ਤੋਂ ਜਗਿਆਲ ਰੋਡ ਸੜਕ ਜਾਂਦੀ, ਕੀ ਕਹਿਣਾ ਚਾਹੁੰਦੇ ਹੋ?
ਇਹ ਸੜਕ ਦੀ ਸਰ ਹਾਲਤ ਇੰਨੀ ਕੁ ਮਾੜੀ ਹੋ ਚੁੱਕੀ ਹੈ ਕਿ ਆਮ ਬੰਦਾ ਤਾਂ ਇੱਥੋਂ ਲੰਘ ਹੀ ਨਹੀਂ ਸਕਦਾ। ਤੁਸੀਂ ਆਪੇ ਦੇਖ ਰਹੇ ਹੋ ਕਿ ਟੋਏ ਪਏ ਦੇ ਆ, ਕਿੰਨਾ ਕਿੰਨਾ ਪਾਣੀ ਭਰੋਏ ਦਾ ਆ। ਨਾ ਪ੍ਰਸ਼ਾਸਨ ਦਾ ਧਿਆਨ ਹੈ, ਨਾ ਡੀਸੀ ਸਾਹਿਬ ਦਾ ਧਿਆਨ ਹੈ, ਨਾ ਮੌਜੂਦਾ ਵਿਧਾਇਕ ਦਾ ਧਿਆਨ ਹੈ। ਇਸ ਹਲਕੇ ਨੂੰ ਤਿੰਨ ਵਿਧਾਇਕ ਪੈਂਦੇ ਆ ਜੀ। ਇੱਕ ਆਮ ਆਦਮੀ ਪਾਰਟੀ ਤੋਂ ਅਮਿਤ ਸਿੰਘ ਮੰਟੂ, ਬੀਜੇਪੀ ਤੋਂ ਜਿਹੜਾ ਕਾਫੀ ਲੰਬੇ ਸਮੇਂ ਤੋਂ ਰਾਜ ਕੀਤਾ ਜਿਹਨੇ ਦਿਨੇਸ਼ ਸਿੰਘ ਬੱਬੂ, ਔਰ ਤੀਸਰੇ ਸਾਡੇ ਮੌਜੂਦਾ ਵਿਧਾਇਕ ਨਰੇਸ਼ਪੁਰੀ ਜੀ। ਇਹਨਾਂ ਦਾ ਤਿੰਨਾਂ ਦਾ ਹੀ ਇਸ ਰੋਡ ਵੱਲ ਧਿਆਨ ਹੀ ਨਹੀਂ ਹੈਗਾ ਵੀ ਇੰਨੀ ਕੁ ਰੋਡ ਇਹ ਮਾੜੀ ਆ ਔਰ ਇੰਨੀ ਕੁ ਰੋਡ ਇਹ ਗੰਦੀ ਬਣ ਚੁੱਕੀ ਦੀ ਆ ਤੇ ਲੋਕ ਕੀ ਕਰਨ? ਅਸੀਂ ਆਪ ਬੜੇ ਪਰੇਸ਼ਾਨ ਆ।
ਪੇਸ਼ੈਂਟ ਹੀ ਲੈਣਾ ਹੋਵੇ ਤੇ ਕਿੱਦਾਂ ਲੈ ਕੇ ਜਾਏ ਬੰਦਾ?
ਜੇ ਕਹੋ ਮੌਜੂਦਾ ਵਿਧਾਇਕ ਨੂੰ, ਉਹ ਕਹਿੰਦੇ ਜੀ ਸਰਕਾਰ ਨਹੀਂ ਹੈਗੀ। ਜੇ ਪਿਛਲੇ ਵਿਧਾਇਕ ਸੀ, ਪੰਦਰਾਂ ਸਾਲ ਰਾਜ ਕੀਤਾ, ਦਸ ਸਾਲ ਸਰਕਾਰ ਰਹੀ ਹੈ, ਦਸ ਸਾਲ ਚ ਇੱਕ ਸੜਕ ਨਹੀਂ ਬਣ ਸਕਦੀ?
ਭਾਜੀ, ਕੀ ਲੱਗਦਾ, ਛੋਟੇ ਛੋਟੇ ਬੱਚੇ ਵੀ ਜਿਹੜੇ ਇੱਥੋਂ ਲੰਘਦੇ ਨੇ, ਕੀ ਲੱਗਦਾ ਹਾਦਸਾ ਹੋ ਸਕਦਾ? ਕਿਉਂਕਿ ਟੋਏ ਕਾਫੀ ਵੱਡੇ।
ਭਾਜੀ, ਜਿਸ ਹਿਸਾਬ ਨਾਲ ਸੜਕ ਦੀ ਹਾਲਤ ਬਣੀ ਦੀ ਹੈ, ਜਿਸ ਹਿਸਾਬ ਨਾਲ ਪਾਣੀ ਭਰੋਇਆ ਟੋਇਆਂ 'ਚ, ਮੈਂ ਕਹਿੰਦਾ ਬੱਚੇ ਛੱਡੋ, ਬਜ਼ੁਰਗਾਂ ਵਾਸਤੇ ਬੜਾ ਮਾੜਾ ਆ।
ਪਾਣੀ ਦੇ ਵਿੱਚ ਇਹ ਨਹੀਂ ਪਤਾ ਲੱਗਦਾ ਵੀ ਟੋਇਆ ਹੈ ਕਿੱਥੇ ਆ।
ਕੋਈ ਭਾਈ ਇਹਦਾ ਅੰ- ਅੰਦਾਜ਼ਾ ਹੈਗਾ ਕਿ ਪਿਛਲੀ ਵਾਰ ਕਦੋਂ ਬਣੀ ਹੋਈ?
ਇਹ ਭਾਜੀ ਦਾ ਸਾਡੀ ਹੋਸ਼ 'ਚ ਤੇ ਅਸੀਂ ਕਦੀ ਦੇਖੀ ਨਹੀਂ। ਜਦੋਂ ਅਸੀਂ ਅਸੀਂ ਹੋਸ਼ ਸੰਭਾਲੀ ਤੇ ਅਸੀਂ ਟੁੱਟ ਭੱਜੀ ਦੇਖੀ ਆ।
ਕਿੰਨੇ ਕੁ ਪਿੰਡਾਂ ਨੂੰ ਇਹ ਸੜਕ ਜੋੜਦੀ?
ਭਾਜੀ, ਇਹ ਜਗਿਆਲ, ਇੱਧਰੋਂ ਆਪਣਾ ਦਨੇਰਾ, ਇੱਧਰੋਂ ਸ਼ਾਹਪੁਰ ਕੰਡੀ, ਇੱਧਰੋਂ ਪਠਾਨਕੋਟ, ਇੱਧਰੋਂ ਟੀ ਪੁਆਇੰਟ, ਇੱਧਰੋਂ ਮਾਧੋਪੁਰ, ਮਤਲਬ ਕਿ ਹਜ਼ਾਰਾਂ ਪਿੰਡਾਂ ਆ ਜਿਹੜੇ ਸੜਕ ਤੋਂ ਇੱਥੋਂ ਜੁੜਦੇ ਆ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ, ਡੀਸੀ ਸਾਹਿਬ ਅੱਗੇ ਮੰਗ ਕਰ ਸਕਦੇ ਹਾਂ। ਹੁਣ ਮੌਜੂਦਾ ਵਿਧਾਇਕ ਅੱਗੇ ਤੇ ਮੰਗ ਹੀ ਨਹੀਂ ਕਰ ਸਕਦੇ, ਉਹ ਕਹਿੰਦੇ ਸਰਕਾਰ ਹੀ ਨਹੀਂ। ਡੀਸੀ ਸਾਹਿਬ ਅੱਗੇ ਮੰਗ ਕਰ ਸਕਦੇ ਆ ਵੀ ਜਲਦੀ ਤੋਂ ਜਲਦੀ ਇਹ ਸੜਕ ਨੂੰ ਬਣਾਇਆ ਜਾਏ।
ਸਰ, ਸਰਕਾਰ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਫੰਡ ਆ ਚੁੱਕਿਆ, ਫਿਰ ਵੀ ਕਿਉਂ ਨਹੀਂ ਕੰਮ ਲਗਾਇਆ ਜਾਂਦਾ ਇੱਥੇ?
ਫੰਡ ਤਾਂ ਸਾਨੂੰ ਕਿਤੇ ਲੱਭਦਾ ਹੀ ਨਹੀਂ ਫੰਡ ਜੀ। ਫੰਡ ਲੱਭੇ ਤਾਂ ਸੜਕ ਬਣੇ ਨਾ।
ਪਹਿਲਾਂ ਤਾਂ ਰੌਲਾ ਇਹ ਪਿਆ ਸੀ ਕਿ ਇਹਦਾ ਕੋਰਟ ਕੇਸ ਲੱਗਿਆ ਤਾਂ ਨਹੀਂ ਸੜਕ ਬਣਦੀ, ਹੁਣ ਤੇ ਕਲੀਅਰ ਵੀ ਹੋ ਗਿਆ।
ਹੁਣ ਤੇ ਕੋਰਟ ਕੇਸ ਵੀ ਜਿੱਤ ਲਿਆ ਜੀ, ਹੁਣ ਤੇ ਅਗਲੇ ਨੇ ਆਪਣਾ ਕਬਜ਼ਾ ਵੀ ਲੈ ਲਿਆ, ਤੇ ਹੁਣ ਤੇ ਸੜਕ ਬਣਾ ਛੱਡੋ, ਭਾਵੇਂ ਔਖੀ ਸੌਖੀ ਹੋ ਕੇ ਜਿੱਦਾਂ ਮਰਜ਼ੀ ਕਰਕੇ ਕੁਛ ਤੇ ਕਰੋ, ਪਤਾ ਤੇ ਲੱਗੇ ਵੀ ਸੁਜਾਨਪੁਰ ਚ ਵਿਕਾਸ ਨਾਮ ਦੀ ਵੀ ਕੋਈ ਚੀਜ਼ ਹੋਈ ਹੈ।
ਹੁਣ ਜਿੱਦਾਂ ਬਰਸਾਤਾਂ ਦੇ ਹਾਲਾਤ ਕਿੰਨੇ ਕੁ ਮਾੜੇ ਹੁੰਦੇ ਆ ਇੱਥੇ?
ਬਰਸਾਤਾਂ ਦੇ ਹਾਲਾਤ ਹਜੇ ਤੇ ਪਹਿਲੀ ਬਰਸਾਤ ਹੀ ਅੱਜ ਰਾਤ ਨੂੰ ਹੋਈ ਹੈ ਜੀ, ਇਹ ਹਾਲ ਹੈ ਸੜਕ ਦਾ। ਤੇ ਜੀ ਅੱਗੇ ਅੱਗੇ ਬਰਸਾਤ ਆਈ ਤੇ ਕੀ ਬਣੇਗਾ ਸੜਕ ਦਾ? ਮੇਰੇ ਹਿਸਾਬ ਨਾਲ ਜਿਹੜੀ ਹੈ ਇਹ ਵੀ ਰੋਡ ਰੜ ਜਾਣੀ ਆ ਪਾਣੀ ਪੂਣੀ ਦੇ ਨਾਲ ਹੀ ਕਿਤੇ।
ਕਿਉਂ ਨਹੀਂ ਇਸ ਤਰਫ ਧਿਆਨ ਦਿੱਤਾ ਜਾਂਦਾ?
ਦੇਖੋ ਜੀ, ਇੱਥੋਂ ਦੀ ਜੇ ਕੋਈ ਲੰਘੇ ਨਾ ਕੋਈ ਵਿਧਾਇਕ ਵਿਧੂਇਕ ਤੇ ਫੇਰ ਧਿਆਨ ਦੇਵੇ। ਉਹ ਜਿਨ੍ਹਾਂ ਨੇ ਜਾਣਾ ਹੀ ਬਾਹਰੋਂ ਬਾਹਰ ਹੈ ਤੇ ਉਹਨਾਂ ਨੂੰ ਸੜਕਾਂ ਕੀ ਕਰਦੀਆਂ, ਭਾਵੇਂ ਟੁੱਟਣ ਤੇ ਭਾਵੇਂ ਭੱਜਣ। ਉਹਦੇ ਹਾਲ ਤੇ ਮਾੜੇ ਮਾੜੇ ਇਨਸਾਨ ਦਾ ਮਾੜਾ ਜੀ, ਜਿਹਨੇ ਸਕੂਟਰ ਤੇ ਜਾਣਾ, ਜਿਹਨੇ ਗੱਡੀਆਂ ਲੈ ਕੇ, ਇਹਨਾਂ ਦੀ ਗੱਡੀਆਂ ਤੇ ਬਾਹਰੋਂ ਬਾਹਰ ਜਾਂਦੀਆਂ ਜੀ ਫੋਰ ਬਾਈ ਫੋਰ। ਇਹਨਾਂ ਨੇ ਕਦੇ ਪਿੰਡ ਵੱਲ ਨੂੰ ਵੜਨਾ ਹੀ ਨਹੀਂ ਤੇ ਇਹਨਾਂ ਨੂੰ ਸੜਕ ਦਾ ਕਿੱਥੋਂ ਪਤਾ ਲੱਗਣਾ?
ਸਰ, ਡੇਲੀ ਸਕੂਲ ਦੇ ਬੱਚੇ ਦਾ ਆਉਣਾ ਜਾਣਾ ਤਾਂ ਫਿਰ ਕਿੱਦਾਂ ਜਾਂਦੇ ਹੋ?
ਦੇਖੋ, ਤੁਹਾਡੇ ਸਾਹਮਣੇ ਹੀ ਹੁਣ ਇਹ ਜੀਪ ਲੰਘੀ ਹੈ, ਕੀ ਹਾਲ ਸੀ? ਤੇ ਜੇ ਇਹੀ ਕਿਤੇ ਸਿਆਣਾ ਬੰਦਾ ਕਿਤੇ ਸਕੂਟਰੀ ਤੇ ਚੱਲ ਜੇ ਨਿਆਣੇ ਲੈਣ ਚਾਰ, ਤੇ ਮੇਰੇ ਹਿਸਾਬ ਨਾਲ ਹੀ ਉਹ ਵਾਪਸੀ ਤੇ ਆਉਂਦਾ ਆਉਂਦਾ ਭਾਵੇਂ ਡਿੱਗ ਹੀ ਪਏ ਤੇ ਨਿਆਣੇ ਵੀ ਵਿੱਚ ਹੀ ਡਿੱਗ ਜਾਣਾ। ਇਹ ਤੇ ਹਾਲਾਤ ਨੇ ਸੜਕ ਦੇ।
ਕਿਹੜਾ ਪਿੰਡ ਆਪਣਾ?
ਇਹ ਆਪਣਾ ਵੱਡਾ ਭਨਵਾਲ ਜੀ।
ਰੋਜ਼ ਹੀ ਆਉਣਾ ਜਾਣਾ?
ਹਾਂ ਸਰ।
ਕੀ ਹਾਲਾਤ ਆ ਸੜਕ ਦੇ?
ਸਰ, ਸੜਕ ਦੇ ਇੰਨੇ ਬੁਰੇ ਹਾਲਾਤ ਆ ਨਾ, ਹੁਣ ਦੇਖੋ ਬਾਰਿਸ਼ ਹੋਈ ਰਾਤ, ਕਿੰਨੀ ਕੁ ਬਾਰਿਸ਼ ਹੋ ਗਈ ਹੈ ਨਾ। ਰਾਤ ਮੈਂ ਆਪਣੇ ਭਰਾ ਨੂੰ ਲੈਣ ਗਿਆ ਸੀ ਨਾ, ਉੱਥੇ ਡਿੱਗ ਪਏ ਆਪਾਂ, ਮੇਰੇ ਸੱਟਾਂ ਵੀ ਲੱਗੀਆਂ ਤੇ ਮੈਨੂੰ ਦੱਸ ਨਹੀਂ ਸਕਦਾ ਹੁਣ। ਇੱਥੇ ਡਿੱਗ ਪਏ, ਡੇਲੀ ਦਾ ਆਉਣਾ ਜਾਣਾ, ਡੇਲੀ ਇਹ ਸਮੱਸਿਆ। ਮੋਟਰਸਾਈਕਲ ਵੀ ਇੱਥੇ ਖਰਾਬ ਹੋ ਜਾਂਦੇ ਕਈ ਵਾਰੀ ਹੈ ਨਾ। ਇੰਨਾ ਰੋਡ ਖਰਾਬ ਆ, ਤੁਸੀਂ ਇਹ ਰੋਡ ਨਾਲ ਪਤਾ ਨੀ ਦੁਸ਼ਮਣੀ ਕੀ ਆ। ਜਿਹੜੇ ਵੋਟ ਮੰਗਣ ਆਉਂਦੇ ਆ, ਐਮਐਲਏ ਵੀ ਬਣੇ ਆ, ਕੋਈ ਤਿੰਨ ਸਾਲ ਉਹ ਵੀ ਰਹੇ ਆ, ਸਭ ਤੋਂ ਪਹਿਲੇ ਉਹਦੀ ਮੰਗ ਹੁੰਦੀ ਆ, ਅਸੀਂ ਤੁਹਾਡਾ ਰੋਡ ਬਣਾ ਦਾਂਗੇ। ਜਦੋਂ ਰੋਡ ਮਤਲਬ ਵੋਟ ਮੰਗ ਲਏ ਆ, ਜਦੋਂ ਹੋ ਗਏ ਆ, ਬਣ ਗਿਆ, ਉਸ ਤੋਂ ਬਾਅਦ ਨਾ ਕੋਈ ਆਉਂਦਾ ਤੇ ਨਾ ਕੁਛ। ਇੰਨੀ ਮਤਲਬ ਸਿਰ ਖਪਾਈ ਆ ਇਸ ਰੋਡ ਨਾਲ ਕਿ ਤੁਹਾਨੂੰ ਕੀ ਦੱਸੀਏ ਭਾਈ। ਕੋਈ ਪੇਸ਼ੈਂਟ ਬਿਮਾਰ ਆ ਹਨਾ, ਪੇਸ਼ੈਂਟ ਬਿਮਾਰ ਆ, ਇੰਨੇ ਹਿੱਲ ਜੁਲ ਪਿੱਛੇ ਹੀ ਐਂਬੂਲੈਂਸ ਵੀ ਇੱਥੇ ਮੁਸ਼ਕਲ ਹੀ, ਕੋਈ ਸੁਵਿਧਾ ਹੀ ਹੈ ਨਹੀਂ ਭਾਜੀ। ਤੁਸੀਂ ਤੁਸੀਂ ਦੇਖਿਆ ਹੀ ਆ ਰੋਡ ਇੱਥੋਂ ਲੈ ਕੇ ਸਾਰਾ ਹੀ ਟੁੱਟਿਆ ਰੋਡ ਆ। ਸਾਡਾ ਭਨਵਾਲ ਪਿੰਡ ਆ, ਸਟੂਡੈਂਟ ਆਉਂਦੇ ਆ, ਸਕੂਲ ਪੜ੍ਹਦੇ ਆ ਹਨਾ, ਕਈਆਂ ਦੀ ਵਰਦੀ ਭਰੋ ਜਾਂਦੀ ਆ ਕਿਸੇ ਦਾ। ਇੰਨਾ ਕੁ ਬੁਰਾ ਹਾਲ ਆ ਭਾਜੀ, ਅਸੀਂ ਬਹੁਤ ਹੀ ਦੁਖੀ ਹੈਗੇ ਆ। ਪੂਰਾ ਪਿੰਡ, ਕਿੰਨੇ ਪਿੰਡ ਲੱਗ, ਪੰਦਰਾਂ ਸੋਲਾਂ ਪਿੰਡ ਲੱਗਦੇ ਇੱਥੇ ਭਾਜੀ।
ਹੈਨਾ, ਪੂਰਾ ਹੀ ਰੋਡ ਖਰਾਬ ਆ। ਪੰਦਰਾਂ ਸੋਲਾਂ ਪਿੰਡ ਤੇ ਇਹ ਵੋਟ ਮੰਗਣ ਜਾਂਦੇ ਆ ਤੇ ਪਹਿਲੀ ਗੱਲ ਇਹੀ ਹੁੰਦੀ ਆ ਕਿ ਤੁਹਾਡੀ ਸੜਕ ਬਣ ਜਾਏਗੀ। ਜਗਿਆਲ ਤੱਕ, ਚੌਂਕੇ ਖੂਹ ਤੱਕ ਜਗਿਆਲ ਰੋਡ ਜਾਂਦਾ ਪੂਰਾ, ਸਾਰਾ ਹੀ ਇਹੀ ਆ, ਤੁਸੀਂ ਦੇਖਿਆ ਹੀ ਆ, ਗੋਡੇ ਗੋਡੇ ਪਾਣੀ ਆ ਜਾਂਦਾ ਭਾਜੀ।
ਭਾਜੀ, ਕੀ ਲੱਗਦਾ ਕਿਉਂ ਨਹੀਂ ਕਾਰਵਾਈ ਕਰ ਰਹੀ, ਕਿਉਂ ਸੜਕਾਂ ਨਹੀਂ?
ਪਤਾ ਨਹੀਂ ਭਾਜੀ, ਅਸੀਂ ਤੇ ਹਰ ਵਾਰੀ ਇਹੀ ਮੰਗ ਹੁੰਦੀ ਆ ਕਿ ਤੁਹਾਡਾ ਅੱਜ ਮੈਂ ਬਣਾਂਗਾ, ਠੀਕ ਆ, ਤੁਹਾਡੇ ਪੰਦਰਾਂ ਦਿਨ ਚ ਰੋਡ ਬਣ ਜਾਏਗਾ, ਪਰ ਕੋਈ ਕਾਰਵਾਈ ਨਹੀਂ ਹੁੰਦੀ। ਤੇ ਰੋਡ ਨਾਲ ਪਤਾ ਨਹੀਂ ਕੀ ਚੱਕਰ ਆ, ਇੰਨੇ ਜਾਂ ਲੋਕਾਂ ਦੀ ਜ਼ਮੀਨਾਂ ਲੱਗਦੀ ਜਾਂ ਇਹਦਾ ਕੁਛ ਹੈਗਾ, ਪਤਾ ਨਹੀਂ ਸਾਨੂੰ ਭਾਜੀ, ਬਹੁਤ ਦੁਖੀ ਹੈਗੇ ਆ।
ਕੀ ਮੰਗ ਕਰਦੇ ਭਾਜੀ?
ਭਾਜੀ ਰੋਡ ਸਾਡਾ ਬਣਨੇ ਜ਼ਿਆਦਾ ਹਨਾ, ਆਣਾ ਜਾਣਾ ਵੀ ਆ, ਡੇਲੀ ਜਾਂਦੇ ਆ ਆਉਂਦੇ ਆ। ਇਹੀ ਦੇਖੋ ਭਾਈ, ਤੁਸੀਂ ਆਪ ਹੀ ਦੇਖੋ ਹਨਾ ਕਿੰਨੀ ਮੁਸ਼ਕਿਲ ਹੈ ਇੱਥੇ। ਸਾਡਾ ਰੋਡ ਦਾ ਡੇਲੀ ਦਾ ਆਉਣਾ ਜਾਣਾ ਇੱਥੇ ਹਨਾ, ਨਾਲ ਹੀ ਪਿੰਡ ਆ, ਪਰ ਅਸੀਂ ਮੰਗ ਕਰਨੇ ਜਲਦੀ ਤੋਂ ਜਲਦੀ ਰੋਡ ਇਹ ਬਣਿਆ ਜਾਏ ਭਾਜੀ।
ਵਿਧਾਇਕ ਵੀ ਲੱਗਦਾ ਤੁਹਾਡੇ ਨਾਲ ਦਾ, ਉਧਰੋਂ ਵੀ ਆਣਾ ਜਾਣਾ, ਅਮਿਤ ਬੰਧੂ ਦਾ ਵੀ ਆਣਾ ਜਾਣਾ, ਦਿਨੇਸ਼ ਸਿੰਘ ਬੱਬੂ ਦਾ ਵੀ ਆਣਾ ਜਾਣਾ, ਉਹ ਕਿਉਂ ਨਹੀਂ ਧਿਆਨ ਦਿੰਦੇ ਇਸ ਪਾਸੇ?
ਪਤਾ ਨਹੀਂ ਭਾਈ, ਜਦੋਂ ਵੋਟ ਮੰਗਣ ਆਉਂਦੇ ਆ ਨਾ, ਉਦੋਂ ਪਤਾ ਕੀ ਕਹਿੰਦੇ ਆ, ਅੱਜ ਸੜਕ ਬਣ ਜਾਏਗੀ, ਸਾਨੂੰ ਬਣਾਓ। ਤਿੰਨੇ ਇੱਥੇ ਮੰਗ ਕੇ ਤਿੰਨੇ ਬ- ਮਤਲਬ ਆਏ ਆ ਇੱਥੇ, ਪਰ ਕਿਸੇ ਨੇ ਅਸੀਂ ਸਰਕਾਰ ਤੋਂ ਭਾਜੀ ਕੁਛ ਨਹੀਂ ਲੈਣਾ, ਅਸੀਂ ਆਪਣੀ ਕਮਾਣੀ ਆਪਣੀ ਖਾਣੀ ਆ, ਪਰ ਇਹ ਰੋਡ ਨਹੀਂ ਬਣਦਾ ਭਾਜੀ। ਤਿੰਨੇ ਆਏ ਆ ਸਾਰੇ, ਤੁਸੀਂ ਕਹਿੰਦੇ ਹੁਣ ਲੈ ਆਏ ਤੁਸੀਂ ਨਾ, ਸਾਰੇ ਇੱਥੇ ਆਉਂਦੇ ਆ, ਇੱਥੋਂ ਲੰਘਦੇ ਵੀ ਹੈਗੇ ਆ, ਪਰ ਉਹਨਾਂ ਨੂੰ ਇਹੀ ਰੋਡ ਲੱਗਦਾ। ਉਹਨਾਂ ਨੂੰ ਆਪ ਸ਼ਰਮ ਚਾਹੀਦੀ ਆ ਕਿ ਰੋਡ ਦਾ ਇੰਨਾ ਬੁਰਾ ਹਾਲ ਹੈ, ਕੁਛ ਤੇ ਕੁਛ ਕਰਿਆ ਜਾਏ ਹਨਾ। ਅਸੀਂ ਆਪ ਪਛਤਾਉਂਦੇ ਹਾਂ ਕਿ ਅਸੀਂ ਵੋਟ ਕਿਉਂ ਦਿੱਤੇ, ਇਸ ਤੋਂ ਮਾੜਾ ਵੋਟ ਅਸੀਂ ਤੇ ਅਗਲੀ ਵਾਰੀ ਮੈਂ ਸੋਚਿਆ ਵੋਟ ਦੇਣ ਹੀ ਨਹੀਂ ਜਾਣਾ। ਅਸੀਂ ਪੂਰੇ ਟੱਬਰ ਨੇ ਇਹ ਸਲਾਹ ਕੀਤੀ ਆ ਕਿ ਸਾਡੇ ਪੂਰੇ ਮੁਹੱਲੇ ਨੇ ਕਿ ਅਸੀਂ ਵੋਟ ਦੇਣ ਨਹੀਂ ਜਾਣਾ ਅਗਲੀ ਵਾਰੀ, ਭਲਾ ਕੋਈ ਚੱਕਰ ਨਹੀਂ, ਵੋਟ ਕਹਿੰਦੇ ਵੋਟ ਬਹੁਤ ਕੀਮਤੀ ਆ, ਪਰ ਦੇਣ ਨਹੀਂ ਜਾਣਾ, ਕਿਉਂਕਿ ਇੰਨੇ ਚਿਰ ਹੋ ਗਿਆ ਸਾਨੂੰ, ਮੇਰੀ ਉ- ਉਮਰ ਹੋ ਗਈ ਹੈ ਪੱਚੀ ਸਾਲ, ਤੇ ਇਹੀ ਇੱਥੇ ਸਿਰ ਖਪਾਈ ਦੇਖੀ ਹੈ ਭਾਜੀ। ਅਸੀਂ ਇੰਨੇ ਤੋਂ ਇੰਨੇ ਹੋ ਗਏ ਆ, ਪਰ ਇਹ ਰੋਡ ਨਹੀਂ ਬਣਿਆ। ਤੁਸੀਂ ਵੀ ਇੱਥੇ ਆਉਂਦੇ ਹੋ, ਉਹ ਵੀ ਨਿਕਲਦੇ ਆ, ਪਰ ਰੋਡ ਇੰਨੀ ਸਿਰ ਖਪਾਈ ਆ, ਬੰਦਾ ਕੀ ਕਰੇ ਭਾਜੀ, ਤੁਸੀਂ ਆਪ ਦੱਸੋ।
ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਸੰਜੀਤ ਸਿੰਘ ਪਠਾਨੀਆ ਜੀ।
ਕਿਹੜਾ ਪਿੰਡ ਆਪਣਾ?
ਪਿੰਡ ਮੇਰਾ ਖੋਨਾ ਜੀ।
ਸਰ, ਰੋਜ਼ ਆਣਾ ਜਾਣਾ ਇੱਥੋਂ?
ਹਾਂਜੀ, ਡੇਲੀ ਦਾ ਜੀ।
ਕੀ ਹਾਲਾਤ ਹੈ ਰੋਡ?
ਤੁਹਾਡੇ ਸਾਹਮਣੇ ਹੈ ਜੀ, ਦੇਖ ਲਓ। ਇਹ ਪਿੰਡ, ਇਹ ਜੋ ਰੋਡ ਹੈ, ਇਹ ਹਜ਼ਾਰਾਂ ਪਿੰਡਾਂ ਨੂੰ ਜੋੜਦਾ ਇੱਥੋਂ। ਇਹ ਹਿਮਾਚਲ ਨੂੰ ਵੀ ਇੱਥੋਂ ਜੋੜਦਾ, ਜੇ ਕੇ ਨੂੰ ਵੀ ਰਸ- ਰਸਤੇ ਜਾਂਦਾ, ਸ਼ਾਰਟਕਟ ਜਾਂਦਾ ਹੈ। ਸਾਰੇ ਮਤਲਬ ਕਿੰਨੇ ਪਿੰਡਾਂ ਨੂੰ ਇਹ ਲਿੰਕ ਕਰਦਾ ਰੋਡ, ਪਰ ਲੇਕਿਨ ਇਸ ਰੋਡ ਵੱਲ ਕਦੇ ਕੋਈ ਧਿਆਨ ਹੀ ਨਹੀਂ ਦਿੰਦਾ, ਨਾ ਪ੍ਰਸ਼ਾਸਨ, ਨਾ ਕੋਈ ਡੀਸੀ ਸਾਹਿਬ, ਨਾ ਕੋਈ ਸਾਡੇ ਵਿਧਾਇਕ, ਨਾ ਕੋਈ ਐਮਪੀ। ਸਾਰੇ ਆ ਜਾਂਦੇ ਆ ਵੀ ਵੀ ਤੁਹਾਡਾ ਰੋਡ ਬਣ ਜਾਏ, ਬਣ ਗਿਆ। ਚਲੋ ਪਹਿਲਾਂ ਤਾਂ ਗੱਲ ਸੀ ਨਾ ਵੀ ਇਹਦਾ ਇਹਦਾ ਰੁੱਖ ਕਬਜ਼ੇ ਦਾ ਰੋਡ ਆ ਰਾਣਾ ਜੋ, ਹੁਣ ਇਹ ਵੀ ਕਲੀਅਰ ਹੋ ਗਿਆ, ਪਰ ਲੇਕਿਨ ਉਹਦੇ ਬਾਵਜੂਦ ਵੀ ਯਾਰ ਧਿਆਨ ਨਹੀਂ ਦਿੱਤਾ ਯਾਰ। ਪਰ ਕਿਉਂ ਨਹੀਂ ਦਿੱਤਾ ਯਾਰ ਧਿਆਨ ਇਸ ਰੋਡ ਤੇ? ਕੀ ਹੈ, ਮਤਲਬ ਮੈਨੂੰ ਇਹ ਸਮਝ ਨਹੀਂ ਆ ਰਹੀ। ਬਾਕੀ ਰੋਡ ਹੈ, ਤੁਸੀਂ ਆਪਣਾ ਸੁੰਦਰ ਜਗਤ ਰੋਡ ਤੇ ਜਾਓ, ਉਹਨੂੰ ਡਬਲ ਲੁੱਕ ਪੈ ਗਈ ਹੈ, ਲੁੱਕ ਤੇ ਲੁੱਕ ਪੈ ਪਾਈ ਜਾਂਦੇ ਆ। ਪਰ ਲੇਕਿਨ ਇਸ ਰੋਡ ਨੇ ਕੀ ਵਿਗਾੜਿਆ ਇਸ ਲੋਕਾਂ ਨੂੰ, ਦੱਸੋ ਨਾ? ਕਿਉਂ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਪ੍ਰਸ਼ਾਸਨ ਨੂੰ, ਦੱਸੋ? ਸਰਕਾਰ ਕੀ ਚਾਹੁੰਦੀ ਹੈ, ਮਤਲਬ ਕੀ ਹੋਣਾ ਚਾਹੀਦਾ? ਜਾਂ ਤੇ ਇਹਨੂੰ ਬੰਦ ਕਰ ਦਿਓ ਬਿਲਕੁਲ, ਜਾਂ ਉਹਨੂੰ ਬਲੌਕ ਕਰ ਦਿਓ, ਇੱਧਰ ਵੀ ਦੀਵਾਰ ਦਿਓ ਤੇ ਪੰਜ ਨੰਬਰ ਤੇ ਲਾ ਦਿਓ, ਇੱਕ ਚੌਂਕ ਦੇ ਖੁੱਲੇ ਦੀਵਾਰ ਲਾ ਦਿਓ, ਨਾ ਕੋਈ ਆਵੇ ਤੇ ਨਾ ਕੋਈ ਜਾਵੇ, ਲੋਕੀ ਪਰੇਸ਼ਾਨ ਹੋਣ ਤੇ ਹੁੰਦੇ ਰਹਿਣ।
ਕਿੰਨ- ਕਿੰਨੀ ਦੇਰ ਦੀ ਸੜਕ ਖਰਾਬ ਹੈ?
ਭਾਈ ਉਹ ਤੁਹਾਡੇ ਸਾਹਮਣੇ ਇੱਕ ਭਾਈ ਸਾਹਿਬ ਨੇ ਬੋਲਿਆ ਹੀ ਹੈ ਵੀ ਜਦੋਂ ਦੀ ਹੋਸ਼ ਸੰਭਾਲ ਲੈਂਦੀ ਹੈ, ਇਦਾਂ ਹੀ ਦੇਖਿਆ ਇਹਨੂੰ, ਅਸੀਂ ਕਦੇ ਬਣਦੀ ਨਹੀਂ ਦੇਖਿਆ।
ਜਦੋਂ ਵੀ ਵੋਟ ਹੁੰਦੇ ਆ, ਤੁਹਾਨੂੰ ਕੀ ਆਸ਼ਵਾਸਨ ਦਿੱਤਾ ਜਾਂਦਾ ਹੈ?
ਵੀ ਇਹ ਇਹ- ਇਹ ਇਲੈਕਸ਼ਨ ਦੇ ਬਾਅਦ ਨਾਲ ਹੀ ਤੁਹਾਡੀ ਸੜਕ ਪਹਿਲਾਂ ਇਹਦਾ ਮੱਤਾ ਪੈ ਗਿਆ, ਇਹ ਤੁਹਾਡਾ ਰੋਡ ਕਲੀਅਰ ਹੋ ਜਾਏਗਾ ਜੀ।
ਤੇ ਫਿਰ ਕਿਉਂ ਨੀ ਧਿਆਨ ਦਿੱਤਾ ਜਾਂਦਾ?
ਹੁਣ ਤੁਹਾਡੇ ਸਾਹਮਣੇ ਉਹਦੇ ਦੇਣਾ ਹੁਣ ਸਰਕਾਰਾਂ ਨੇ ਆ, ਸਰਕਾਰਾਂ ਆਪਣਾ ਕੰਮ ਦੇਖਦੀਆਂ, ਵੋਟਾਂ ਨਿਕਲ ਗਈਆਂ, ਕੰਮ ਹੋ ਗਏ ਨੇ। ਜੇ ਹੁਣ ਮੌਜੂਦਾ ਜੋ ਵਿਧਾਇਕ ਹੈ ਉਹਦੇ ਕੋਲ ਜਾਏ, ਉਹ ਕਹਿੰਦਾ ਵੀ ਸਾਡੀ ਸਰਕਾਰ ਨਹੀਂ, ਜੋ ਤੁਹਾਨੂੰ ਭਾਈ ਸਾਹਿਬ ਨੇ ਪਹਿਲੇ ਵੀ ਕਿਹਾ।
ਜੋ ਪੁਰਾਣੇ ਰਹਿ ਚੁੱਕੇ ਨੇ, ਉਹਨਾਂ ਦਾ ਕਿਤੇ ਪਰੇ ਸੀ ਤੇ ਉਹਨਾਂ ਕੋਈ ਜ਼ਿਆਦਾ ਇੱਧਰ ਆਉਣਾ ਜਾਣਾ ਨਹੀਂ, ਲੇਕਿਨ ਉਹਨਾਂ ਨੂੰ ਕਿਹਾ ਹਾਂਜੀ ਬਣ ਜਾਏਗੀ, ਬਣ ਜਾਏਗੀ, ਬਣ ਜਾਏਗੀ, ਲੇਕਿਨ ਉਹਨਾਂ ਉਹਨਾਂ ਨੇ ਕੋਈ ਕਾਰਵਾਈ ਕੀਤੀ ਇਹਦੇ ਬਾਰੇ। ਮੈਨੂੰ ਕੋਈ ਸਮਝ ਨਹੀਂ ਆਉਂਦੀ ਵੀ ਇਸ ਰੋਡ ਇਸ ਰੋਡ ਨਾਲ ਦੁਸ਼ਮਣੀ ਕੀ ਹੈ ਸਰਕਾਰ ਦੀ, ਕਿਉਂ ਲੋਕਾਂ ਨੂੰ ਪਰੇਸ਼ਾਨ ਕਰਨ ਦੇ?
ਤੇ ਫਿਰ ਸਕੂਲੀ ਬੱਚੇ ਉਹਦਾ ਕਿੱਦਾਂ ਆਉਣਾ ਜਾਣਾ?
ਤੁਹਾਡੇ ਸਾਹਮਣੇ ਹੁਣ ਤੁਹਾਡੇ ਸਾਹਮਣੇ ਦੱਸਿਆ ਹੀ ਜੀ, ਬੱਚੇ ਲੰਘਦੇ ਆ ਕਿੱਦਾਂ ਇਦਾਂ ਦਾ। ਹੁਣ ਤੇ ਚਲੋ ਅੱਜ ਪਾਣੀ ਦੇਖੋ, ਇੰਨਾ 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 ਪਾਣੀ ਸੀ ਰਾਤ ਭਾਈ, ਇੱਥੋਂ ਲੰਘ ਕੇ ਗਏ ਆ, ਇੰਨਾ ਇੰਨਾ ਪਾਣੀ, ਉਹ ਸਾਨੂੰ ਪਤਾ ਕਿੱਦਾਂ ਲੰਘ ਕੇ ਗਏ ਆ। ਠੀਕ ਹੈ।
ਕੀ ਕੀ ਮੰਗ ਕਰਦੇ?
ਮੰਗ ਇਹ ਹੈ ਵੀ ਇਹ ਹੋਰ ਕ- ਜਲਦੀ ਤੋਂ ਜਲਦੀ ਇਹ ਰੋਡ ਇਹ ਰੋਡ ਕਲੀਅਰ ਕੀਤਾ ਜਾਏ, ਜਾਂ ਇਹਨੂੰ ਬੰਦ ਕਰ ਦਿਓ ਬਿਲਕੁਲ ਹੀ, ਜਾਂ ਇਹਨੂੰ ਬਣਾ ਦਿਓ ਸਿੱਧੀ ਜਿਹੀ।
ਤੇ ਜਿਸਲੇ ਆਂਦੀ ਸੁਜਾਨਪੁਰ ਦੀ ਗੱਲ ਕੀ, ਇਹਦਾ ਟੈਂਡਰ ਕਿਉਂ ਨਹੀਂ ਲਗਾ ਰਹੇ? ਕਹਿੰਦੇ ਇਹਨੂੰ ਕੋਈ ਸਪੈਸ਼ਲ ਮੈਥਡ, ਕੋਈ ਨਵੀਂ ਟੈਕਨੋਲੋਜੀ ਆਈ ਹੈ, ਉਹਦੇ ਮੁਤਾਬਿਕ ਬਣਾਉਣਾ, ਉਹਦੀ ਲਾਈਫ ਜ਼ਿਆਦਾ ਹੁੰਦੀ ਹੈ। ਪਰ ਮੰਡੀ ਬੋਰਡ ਦਾ ਦੁਰਭਾਗਯ ਇਹੋ ਹੀ ਹੈ ਕਿ ਜਿਹੜਾ ਅਫਸਰ ਅੱਜ ਆ ਉਹ ਕੱਲ ਨਹੀਂ ਹੁੰਦਾ, ਜਿਹੜਾ ਕੱਲ ਹੁੰਦਾ ਉਹ ਪਰਸੋਂ ਨਹੀਂ ਹੁੰਦਾ। ਤੇ ਜਿਸ ਅਫਸਰ ਨਾਲ ਅਸੀਂ ਰਾਬਤਾ ਕਾਇਮ ਕਰਨੇ ਆ, ਚਾਰ ਦਿਨ ਬਾਅਦ ਉਹਦੀ ਟਰਾਂਸਫਰ ਹੋ ਜਾਂਦੀ ਹੈ।
ਸਰ, ਮੰਡੀ ਬੋਰਡ ਦਾ ਵੀ ਕਹਿਣਾ ਸੀ ਕਿ ਕੁਝ ਸਮੇਂ ਪਹਿਲੇ ਕੋਰਟ ਕੇਸ ਲੱਗੇ, ਉਹਦੇ ਕਰਕੇ ਸੜਕ ਨਹੀਂ ਬਣਦੀ।
ਕੋਰਟ ਕੇਸ ਵਗੈਰਾ ਸਾਰੇ ਸੋਲਵ ਹੋ ਗਏ ਦਾ। ਜਿਨ੍ਹਾਂ ਦਾ ਜ਼ਮੀਨ ਦਾ ਰੌਲਾ ਸੀ, ਉਹਨਾਂ ਨੇ ਆਪਣੀ ਪੋਜੀਸ਼ਨ ਲੈ ਲਿਆ, ਨਵੀਂ ਜਗ੍ਹਾ ਤੇ ਸੜਕ ਬਣਨੀ ਹੈ। ਹੁਣ ਇਹ ਸਾਰੇ ਝੂਠੇ ਐਕਸਕਿਊਜ਼ਸ ਦੇ ਰਿਹਾ ਡਿਪਾਰਟਮੈਂਟ ਕਿ ਨਵੀਂ ਟੈਕਨੋਲੋਜੀ ਜੇ ਹੈ ਤੇ ਉਹਨੂੰ ਇੰਪਲੀਮੈਂਟ ਕਰੋ, ਲੋਕਾਂ ਨੂੰ ਕਿਉਂ ਮਾਰ ਰਹੇ ਹੋ? ਜੇ ਗਵਰਨਮੈਂਟ ਨੇ ਫੰਡਸ ਇਸ਼ੂ ਕਰਤੇ ਤਾਂ ਸੜਕ ਦਾ ਕੰਮ ਲਾਣ, ਟੈਂਡਰ ਲਾਣ।
ਸਰ, ਜਿੱਦਾਂ ਹੁਣ ਬਰਸਾਤਾਂ ਸ਼ੁਰੂ ਹੋਈਆਂ, ਖਸਤਾ ਹਾਲਾਤ ਹੈ, ਕਾਫੀ ਪਾਣੀ ਇਕੱਠਾ ਹੁੰਦਾ, ਲੋਕਾਂ ਨੂੰ ਆਉਣ ਜਾਣ ਦਿੱਕਤਾਂ ਦਾ ਸਾਹਮਣਾ ਵੀ ਕਰਨਾ।
ਇਹ ਕੋਈ ਨਵੇਂ ਖਸਤਾ ਥੋੜੀ ਹੋਣੇ ਆ, ਵਿਚਾਰੇ ਲੋਕੀ ਤੇਰੇ ਵੀਹ ਸਾਲ ਤੋਂ ਸੰਤਾਪ ਭੋਗ ਰਹੇ ਆ। ਇਹਦੇ ਵਿੱਚ ਸਾਨੂੰ ਵੀ ਸ਼ਰਮ, ਕੀ ਕਹਿੰਦੇ, ਸ਼- ਅਹ ਸ਼ਰਮ ਆਉਂਦੀ ਉੱਥੋਂ ਨਿਕਲਦੇ ਆ ਜਦੋਂ, ਪਰ ਸਰਕਾਰ ਦੀ ਕਮਜ਼ੋਰੀਆਂ ਕਰਕੇ, ਮਹਿਕਮੇ ਦੀ ਕਮਜ਼ੋਰੀਆਂ ਕਰਕੇ ਲੋਕਾਂ ਨੂੰ ਸੰਤਾਪ ਭੁਗਤਣਾ ਪੈ ਰਿਹਾ।